ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪਹੁੰਚ ਗਏ ਆਂ ਅਖਾੜੇ ਤੇ ਕਰਦੇ ਆਂ ਵੀਡੀਓ ਦੀ ਸ਼ੁਰੂਆਤ ਫਿਰ। ਤੇ ਮੱਕੀ ਦੇਖ ਸਕਦੇ ਆ, ਖੂੰਜਾ ਜਿਹਾ ਤਾਂ ਇਹ ਡਾਊਨ ਜਿਹਾ ਲੱਗਦਾ ਦੇਖਣ ਨੂੰ, ਜਿਵੇਂ ਨੀਵਾਂ ਜਿਹਾ ਹੁੰਦਾ। ਤੇ ਇਹਨੇ ਸਾਰੇ ਤੇ ਇਸ ਟਾਈਮ ਤੇ ਆਉਂਦਾ ਮੇਸੀ ਇੱਧਰ, ਤੇ ਕਰਨੀ ਸੀ ਸਲਾਹ ਜੀ ਇੱਕ ਛੋਟੀ ਜਿਹੀ। ਤੇ ਪਾਇਪ ਅੰਡਰਗਰਾਊਂਡ ਨੱਪਣਾ ਜਿਹੜਾ ਆਪਾਂ ਬੋਰ ਕੀਤਾ ਸੀ ਇੱਧਰਲੀ ਸਾਈਡ, ਤੇ ਪਰਲੇ ਚਲੇ ਨੂੰ ਕਰਨਾ ਕਨੈਕਸ਼ਨ ਉਹਨੂੰ। ਤੇ ਬਾਕੀ ਦਿਖਾਉਂਦੇ ਆ ਮੇਸੀ ਦੇ ਆਏ ਤੋਂ, ਕਰਦੇ ਆ ਗੱਲਬਾਤ ਉਹਦੇ ਨਾਲ। ਇਹ ਆ ਗਈ ਆਪਣੇ ਕੈਮ ਵਾਲੇ ਖੇਤ, ਡਾਕਰ ਪੈਲੀ ਆ। ਤੇ ਆਹ ਰੌਣੀ ਨਹੀਂ ਕੀਤਾ ਸੀ ਮੀਂਹ ਵਾਲੇ ਚ ਹੀ, ਇਹਨੂੰ ਖੁਸ਼ਕ ਜਿਹੇ ਚ ਬੀਜਤਾ ਸੀ, ਇਹਦੀ ਰੌਣੀ ਨਹੀਂ ਕੀਤੀ ਸੀ ਮੇਸੀ ਨੇ, ਮੀਂਹ ਪੈ ਗਿਆ ਸੀ ਕਰਕੇ। ਤੇ ਇਹ ਚ ਸਾਈਡਾਂ ਜਿਹੀਆਂ ਤੇ ਹੋ ਗਈ ਆ ਮੂੰਗੀ ਹਰੀ। ਤੇ ਬਾਕੀ ਮੱਕੀ ਦੇਖ ਸਕਦੇ ਆ, ਸਾਈਡਾਂ ਤੋਂ ਵੈਸੇ ਇੱਕ ਦੋ ਸਿਆੜ ਜਿਵੇਂ ਆਪਾਂ ਕਹਿ ਲੈਂਦੇ ਵੀ ਨੀਵੇਂ ਹੁੰਦੇ ਵਿੱਚੋਂ ਤਾਂ ਹਾਈਟ ਕਰ ਗਈ ਹੈ ਕੇਰਾਂ। ਤੇ ਬਾਕੀ ਮੇਸੀ ਆਉਂਦਾ, ਕਰਦੇ ਆਂ ਗੱਲਬਾਤ ਉਹਦੇ ਨਾਲ। ਉਹ ਪਾਣੀ ਲਾਉਂਦਾ ਮੂੰਗੀ ਨੂੰ, ਦੂਜਾ ਪਾਣੀ। ਤੇ ਮੂੰਗੀ ਦਿਖਾਉਣਾ ਮੈਂ ਕਿੱਦਾਂ ਵਾ। ਤੇ ਆਹ ਜਗ੍ਹਾ ਸੀ ਆਪਣੀ ਲੀਹ ਵਾਲੀ, ਯਾਨੀ ਦੇਖ ਸਕਦੇ ਆ ਵੀ ਦਾਬ ਜਿਵੇਂ ਆਪਾਂ ਕਹਿੰਦੇ ਨੇ ਵੀ ਮੰਨਦੀ ਆ ਫਸਲ, ਪਰ ਇਹ ਹਲਾਂ ਨਾਲ ਤਾਂ ਪੱਟਤੀ ਸੀ ਪੂਰੀ ਆਪਾਂ, ਪਰ ਇਹ ਚ ਸਿੰਗਲ ਹਲ ਨਹੀਂ ਫੇਰਿਆ। ਤੇ ਬਾਕੀ ਗਰੋਥ ਦੇਖ ਸਕਦੇ ਮੂੰਗੀ ਦੀ। ਤੇ ਸਪਰੇਅ ਇਹਦੀ ਲਿਆਂਦੀ ਸੀ ਕੱਲ੍ਹ ਆਪਾਂ, ਫੰਗੀਸਾਈਡ ਤੇ ਇੱਕ ਜੂੰ ਵਾਲੀ ਤੇ ਇੱਕ ਸੁੰਡੀ ਵਾਲੀ, ਤੇ ਇਹ ਸਪਰੇਆਂ ਜ਼ਰੂਰੀ ਆ। ਤੇ ਬਾਕੀ ਗਰੋਥ ਵੈਸੇ ਠੀਕ ਆ, ਫਲ ਲੱਗ ਗਿਆ ਜੀ ਉਤਰਨ ਇਹਨੂੰ, ਕੋਰ ਜਿਹਾ ਲੱਗਣ ਲੱਗ ਗਿਆ ਵਾ, ਦੇਖ ਸਕਦੇ ਆ ਇਹਦੇ ਪੂਰਾ। ਤੇ ਵੈਸੇ ਮੱਲੀ ਹੋਈ ਆ ਇਹ, ਪਰ ਪਾਣੀ ਲੱਗੂਗਾ ਤੇ ਇਹਨੇ ਇੱਕਦਮ ਹੀ ਉਠਾ ਕਰਨਾ ਹੁਣ ਮੂੰਗੀ ਨੇ। ਤੇ ਐਤਕੀਂ ਜਾਣੀ ਆਪਣੇ ਫਸਲ ਜਿਹੜੀ ਸੀ ਤਿੰਨੇ ਲੱਗੀਆਂ ਹੋਈਆਂ, ਪੁਦੀਨਾ ਵੀ ਆ, ਮੂੰਗੀ ਵੀ ਆ ਤੇ ਮੱਕੀ ਵੀ ਆ। ਮੂੰਗੀ ਵੈਸੇ ਜ਼ਿਆਦੇ ਰਕਬਾ ਕੱਢ ਗਈ ਤੇ ਸਕੀਮ ਇਹਦੀ ਘੱਟ ਸੀ ਮੂੰਗੀ ਦੀ। ਤੇ ਬਾਕੀ ਮੱਕੀ ਸੈੱਟ ਆ ਪੂਰੀ। ਇਹ ਹੈਗੀ 36516। ਤੇ ਥੱਲੋਂ ਮੇਸੀ ਨੇ ਪਾਣੀ ਲਾ ਕੇ ਕੀਤੀ ਹੋਈ ਹੈ ਠੰਡੀ। ਤੇ ਜਿਹੜੀ ਆਹ ਸਟੇਜ ਹੈ ਇਹਦੀ, ਇਹ ਪਾਣੀ ਜ਼ਰੂਰੀ ਹੈ। ਹੁਣ ਤਾਂ ਵੈਸੇ ਲਾਈਟ ਆਉਂਦੀ ਆ, ਪਰ ਜੇ ਲਾਈਟ ਕਿਤੇ ਪ੍ਰੋਬਲਮ ਕਰਦੀ ਹੈ ਬਾਈ ਚਾਂਸ, ਤੇ ਉੱਥੇ ਜਨਰੇਟਰ ਨਾਲ ਆਪਾਂ ਨੂੰ ਪਾਣੀ ਲਾਉਣਾ ਪੈਣਾ ਵਾ। ਤੇ ਜਿਹੜੇ ਆ ਦੋ ਤਿੰਨ ਪਾਣੀ ਆ, ਇਹ ਜੇ ਇੱਥੇ ਕਮੀ ਕਰ ਗਏ ਤੇ ਇਹਨੂੰ ਦਾਣਾ, ਜਿਹਨੂੰ ਆਪਾਂ ਛੱਲੀ ਬੋੜੀ ਕਹਿ ਦਿੰਦੇ ਆ ਨਾ, ਤੇ ਛੱਲੀ ਬੋੜੀ ਹੋ ਜਾਊਗੀ, ਦਾਣਾ ਨਹੀਂ ਪ੍ਰੋਪਰ ਪੈਣਾ। ਤੇ ਬਾਕੀ ਉਹ ਬੋਰ ਤੋਂ ਕਨੈਕਸ਼ਨ ਕਰਨਾ ਆਪਾਂ ਆਹ ਚਲੇ ਨੂੰ, ਤੇ ਇੱਥੋਂ ਫਿਰ ਜਿਹੜੀ ਪਰਲੀ ਪਾਰ ਵਾਲੀ ਸਪਲਾਈ ਉਹ ਚਾਲੂ ਹੋ ਜੂਗੀ। ਤੇ ਬਾਕੀ ਜਿਹੜਾ ਆਹ ਖਾਲਾ ਇਹ ਵੀ ਹੋ ਜੂਗਾ, ਤੇ ਆਹ ਖਾਲਾ ਆਪਾਂ ਚੱਕ ਦੇਣਾ ਵਿੱਚੋਂ, ਆਹ ਘੇਰਾ ਇੱਕ ਹੀ ਕਰ ਦੇਣਾ ਸੇਮ ਤੱਕ।
ਇੱਥੋਂ ਦਾ ਇਹਦਾ ਕੋਈ ਡਿੱਕਾ ਈ ਨਹੀਂ ਹੈਗਾ। ਆਹ ਇੱਟਾਂ ਜਿਹੀਆਂ ਪੱਟ ਦਿਓ, ਇੱਥੋਂ ਪਊਗਾ ਸਿੱਧਾ। ਇੱਥੋਂ ਇਹਦੇ ਨਾਲ ਵੀ ਇੱਥੋਂ ਬਾਹਰ ਕੱਢ ਲੈਣਾ, ਇੱਥੋਂ ਲਿਆ ਕੇ ਇਹਦੇ ਵਿੱਚ ਸੁੱਟ ਦੇਣਾ ਉੱਤੋਂ ਦੀ। ਆਹ ਵਿੱਚ ਦੀ ਕੀਤਾ ਨਾ ਕੰਧ ਦੇ, ਉੱਤੋਂ ਦੀ ਸੁੱਟ ਦੇਣਾ ਈ।
ਹਾਂਜੀ।
ਸਮਝ ਗਿਆ?
ਹਾਂਜੀ, ਹਾਂਜੀ।
ਉਹ ਚਲਾ ਉੱਥੇ ਬਣਾ ਦੇ ਜਿੱਥੇ ਹੈਗਾ ਬਸ। ਇੱਥੋਂ ਸਿੱਧੀ ਰੂੰ ਬਣ ਜਾਣੀ ਆ ਦੇਖ। ਨਾਲ ਦੀ ਟਰੈਕਟਰ ਲੰਘਾ ਸਕਦਾ ਉਹਨੂੰ ਤਾਂ ਲੰਘਾ ਲਾ। ਇੱਥੋਂ ਦੀ। ਨਾ ਟਾਇਰ ਉਹਦਾ, ਟਰੈਕਟਰ ਦਾ ਟਾਇਰ ਲੰਘੂਗਾ ਨਾਲ ਦੀ। ਆ ਦੇਖ ਇੱਥੇ, ਇੱਥੋਂ ਸਿੱਧਾ ਬਣਨਾ ਉਹ, ਕੋਈ ਵਿੰਗ ਵਲ ਨਹੀਂ ਦੇ।
ਸਰਦਾਰ ਜੀ, ਜੇ ਉਹਦੇ 'ਚ ਚਲਾ ਬਣੂਗਾ ਤੇ ਪਾਈਪ ਨੂੰ ਇੱਧਰ ਕਰ ਦਾਂਗੇ।
ਨੇੜੇ ਕਰਨਾ ਚਲਾ, ਨੇੜੇ ਕਰ ਸਕਦਾ, ਜੇ ਆਹ ਜਗ੍ਹਾ ਬਚਾਉਣੀ ਆ ਵਾਹੁਣ ਨੂੰ।
ਜਗ੍ਹਾ ਤਾਂ ਉੱਥੇ 11 ਵਾਹੁਣ ਨਹੀਂ ਬਚਣੀ।
ਹਾਂ।
ਉਹ ਵੱਟ ਜਿਹੜਾ ਹੈਗਾ, ਉਦੋਂ 11 ਫੁੱਟ ਉਰੇ ਬਣਨਾ ਹੈ ਚੱਲ। ਹਾਂ, ਜਿਹੜਾ ਵੱਟ ਆਪਣੇ ਕਿਹਾ ਹੈਗਾ।
ਓਏ, ਉਹ ਤਾਂ ਬਹੁਤ ਜਗ੍ਹਾ ਵਾ ਉੱਥੋਂ ਤਾਂ 11 ਫੁੱਟ, ਔਰਲੀ ਬਾਟੀ ਮਿਣ ਲਾ ਭਰਾਂ ਦੀ।
ਹਾਂ, ਇਹੀ ਔਰਲਾ ਈ।
ਔਰਲੇ ਮਿਣ ਲਾ ਬਸ।
ਹਾਂ।
ਮਿਣ। ਫਿਰ ਚਾਰ ਕਰਮਾਂ ਵਾ।
ਹਾਂ, ਐਦੂੰ ਇੱਧਰ ਬਣਨਾ ਹੈ।
ਬਸ ਫਿਰ ਇਹ ਤਾਂ ਬੈਂਡ ਭਰਾਂ ਦੀ ਹੋਰ ਵੱਢ ਲੈ, ਤਾਂ ਤੇਰੇ ਜ਼ਰੂਰੀ ਥੋੜ੍ਹੀ ਵੀ ਇਹਦਾ ਬੈਂਡ, ਭਲਾ ਬੈਂਡ ਇੱਥੋਂ ਵੱਢ ਲਾ।
ਹਾਂ।
ਚਲਾ ਤਾਂ ਜਿੰਨਾ ਮਰਜ਼ੀ ਨੇੜੇ ਲੈ ਆ।
ਹਾਂ, ਉਹ ਤਾਂ ਨੇੜੇ ਲੈ ਆਵਾਂਗੇ।
ਹਾਂ।
ਤਾਂ ਜਿਵੇਂ ਇੱਥੇ ਬਣਾ ਦਈਏ।
ਜੇ ਚਲੇ ਦਾ ਮੂੰਹ ਇੱਧਰ ਨੂੰ ਕਰਨਾ, ਇੱਧਰ ਨੂੰ ਵੀ ਕਰ ਸਕਦਾ ਵਾਂ।
ਨਹੀਂ, ਇੱਧਰ ਨੂੰ ਆਏਂ ਨਹੀਂ ਹੋਊਗਾ। ਜਦੋਂ ਆਹ ਥਾਂ ਭਰ ਕੇ ਬਾਈ ਦੇ ਮੋਟਰ ਮੂਟਰ ਕੱਢਣਾ।
ਮੋਟਰ ਨੂੰ ਜਗ੍ਹਾ ਬਹੁਤ ਆ।
ਹਾਂ, ਉਹ ਗੇੜੀ ਕੇ ਖਾਤਰ ਇੱਥੇ ਜਗ੍ਹਾ ਰੱਖਣਾ ਪੈਂਦਾ।
ਓਏ ਅੰਕਲ, ਚਲਾ ਬਣੂਗਾ ਇੱਥੇ। ਆਹ ਜਗ੍ਹਾ ਤੇਰੀ ਵਰਤੋਂ ਚ ਆ ਜੂ। ਆਹ ਤੇਰਾ ਖਾਲ ਇੱਥੋਂ ਦੀ ਪੈ ਜੂਗਾ ਫਿਰ ਆਏਂ ਆਏਂ ਸਾਈਡ ਤੋਂ ਦੀ। ਹੁਣ ਚਲਾ ਬਣਾ ਲਓ, ਆਹ ਜਗ੍ਹਾ ਫਾਲਤੂ ਹੀ ਰਹਿਣੀ ਆ। ਇਹ ਚਲਾ ਐਂ ਬਣ ਜੂਗਾ, ਇਹ ਟੇਢਾ। ਗੇੜੀ ਤਾਂ ਤੇਰੀ ਲੰਘ ਹੀ ਜਾਣੀ ਆ। ਆਹ ਦੇਖ ਚਲਾ
ਹਾਂ, ਉਹ ਗੇੜੀ ਕੇ ਥਾਂ ਬੰਦ ਰੱਖ ਦੀਜੀਏ ਬਸ।
ਆਹ ਦੇਖ ਯਾਰ, ਇਹ ਆ ਦੇਖ। ਆਹ ਚਲਾ ਤੇਰਾ ਏਡਾ ਕੁ ਆਉਣਾ ਵਾ, ਬਾਹਲਾ ਕਰਨ ਦੀ ਲੋੜ ਨਹੀਂ। ਇੱਥੇ ਚਲਾ ਦੇਖ, ਇੰਨਾ ਥਾਂ ਚ ਆ ਜਾਣਾ। ਆਹ ਜਿਹੜਾ ਪਾਣੀ ਡਿੱਗਣਾ ਇੱਧਰ ਦੀ ਆਊ ਨਾਲ ਦੀ। ਆਹ ਜਗ੍ਹਾ ਤੇਰੀ
ਨਹੀਂ, ਪਾਈਪ ਉਸੇ ਸਾਈਡ ਦਬਾ ਦਿਓ।
ਹਾਂ, ਉਹ ਪਾਈਪ ਉਦੋਂ ਬਾਅਦ ਚ ਇਹ ਚ ਕਨੈਕਸ਼ਨ ਕਰ ਲਾਂਗੇ। ਪਾਈਪ ਉੱਥੇ ਤੱਕ ਹੀ ਆਉਣਾ ਉਹਦਾ। ਉਦੋਂ ਬਾਅਦ ਬਾਹਰ ਦੀ ਪਾ ਲਈਏ ਚਾਹੇ ਕਹੀ ਨਾਲ ਥੋੜ੍ਹਾ ਪਟੇ। ਜਿਹੜਾ ਆਹ ਥਾਂ ਵਾ ਤੇਰਾ ਖੂੰਜਾ, ਇਹ ਬਹਿੰਦਾ ਹੋ ਜਾਊਗਾ। ਆਹ ਖੂੰਜਾ ਨਹੀਂ ਪਾਣੀ ਵਾਲਾ?
ਹਾਂ, ਸਮਝ ਗਿਆ।
ਇਹ ਤੇਰਾ ਖੂੰਜਾ ਬੈਕ ਲਾ ਕੇ ਬਹਿ ਜਾਊਗਾ ਰੂਟਾਵੇਟਰ ਨਾਲ। ਖਾਲ ਤੇਰਾ ਇੱਥੋਂ ਦੀ ਪੈ ਕੇ ਨਾਲ ਸਾਈਡ ਤੋਂ ਦੀ ਲੰਘ ਜਾਣਾ। ਜੇ ਚਲਾ ਇੱਥੇ ਬਣਾਵਾਂਗੇ, ਫਿਰ ਆਹ ਜਗ੍ਹਾ ਫਾਲਤੂ ਹੀ ਰਹਿਣੀ ਆ ਵੀ। ਚਲਾ ਇੱਥੇ ਟੇਢਾ ਬਣ ਜੂ, ਐਂ ਇੱਥੇ ਤੱਕ ਹੀ ਬਣਨਾ, ਇੱਥੋਂ ਪਾਣੀ ਸੁੱਟ ਦੇਣਾ ਇਹਦੇ ਥੱਲੇ। ਜ਼ਰੂਰੀ ਥੋੜ੍ਹੀ ਆਪਾਂ ਵੀ ਬੈਂਡ ਹੀ ਇੰਨਾ ਕਰਨਾ, ਚਲਾ ਜਿੰਨਾ ਨੇੜੇ ਇੱਥੇ ਕੁ ਆ ਜਾਊਗਾ ਬਸ, 5 ਫੁੱਟ ਲਾ ਕੇ, ਜਿਵੇਂ ਆਹ ਨਿਸ਼ਾਨੀ ਲਾ ਲਾ ਤੂੰ, ਵੀ ਤੂੰ ਬਾਹਰ ਵੱਡੇ, ਆਹ ਚਲਾ ਇੱਥੇ ਆ ਗਿਆ, ਇਹ ਤੋਂ ਚਲਾ ਸ਼ੁਰੂ ਹੋ ਜਾਊਗਾ। ਇੱਧਰਲੇ ਪਾਸੇ ਸਾਈਡ ਤੋਂ ਦੀ ਉਹਨੇ ਪਾਈਪ ਲਾਈ ਜਾਣਾ ਕਨੈਕਸ਼ਨ। ਆਹ ਗੇੜੀ ਨੂੰ ਜਗ੍ਹਾ ਬਹੁਤ ਆ।
ਆਹ ਇਹ ਹੋ ਜੂ, ਇੱਥੋਂ ਟੇਢਾ ਜਿਹਾ ਬਣ ਜੂ ਐ ਤੇ ਪਾਣੀ ਸਾਈਡ ਤੋਂ ਹੀ ਲੰਘ ਜੂ। ਤੇ ਆਹ ਤੇਰਾ ਖੂੰਜਾ ਤੇਰਾ ਵਰਤੋਂ ਚ ਆ ਜਾਣਾ ਪੂਰੀ। ਆਹ ਜਗ੍ਹਾ ਬਹੁਤ ਆਉਣੀ ਆ, ਇਹ ਥੋੜ੍ਹੀ ਨਹੀਂ ਹੈਗੀ ਖੂੰਜਾ ਜਿਹਾ। ਆਹ ਪੂਰਾ ਬਣ ਜਾਣਾ ਤੇਰਾ ਇਹ ਬਸ। ਪਰ ਉਹ ਪਾਇਪ ਪਾਊਗਾ ਇੱਥੋਂ ਹੀ, ਇੱਥੇ ਤੱਕ ਪਾ ਦੂਗਾ ਪਾਇਪ, ਇੱਥੋਂ ਬਾਅਦ ਚਲੇ ਚ ਐਂ ਪੈ ਜੂਗਾ ਵਿੰਗਾ ਹੋ ਕੇ। ਇਹਦੇ ਨਾਲ ਦੀ ਉਹਨੂੰ ਕਹਿ ਕੇ ਇੱਧਰਲਾ ਟਾਇਰ ਜਿੰਨਾ ਜਾਂਦਾ ਇੱਥੋਂ ਸਿੱਧਾ ਪਾ ਦੇ ਬਸ, ਸਿੱਧਾ ਉਹ ਉਹਦੇ ਸਿੱਧਾ ਹੀ ਜਾਣਾ ਇੱਥੋਂ, ਕੋਈ ਵਿੰਗ ਨਹੀਂ ਪੈਣਾ। ਬਸ ਇੱਥੇ ਤਾਈਂ ਛੁਡਾ ਲੈ ਬਸ ਪਾਇਪ, ਉਹਦਾ ਗਾਂਹ ਪਿੱਛੇ ਵੀ ਹੋ ਜੂ ਤਾਂ ਐ ਲਵੋ ਪੈਣਾ। ਤੇ ਆਹ ਜਿਹੜੀ ਜਗ੍ਹਾ ਵਿੱਚ ਇਹ ਵਰਤੋਂ ਦੇ ਆਪਣੇ ਆ ਜੂਗੀ। ਤੇ ਘੋਲ ਜਿਹੀ ਸੀਗੀ ਇਹ, ਤੇ ਚਲਾ ਹੁਣ ਬਣਾਉਣਾ ਪੈਣਾ ਆਪਾਂ ਨੂੰ, ਕਿਉਂਕਿ ਪਾਰ ਵਾਲਾ ਖੇਤ ਪਾਲੀ ਤੋਂ ਲੈ ਲਿਆ ਸੀ ਪਾਣੀ ਆਪਾਂ ਸਰ੍ਹੋਂ ਨੂੰ ਦੋ ਵਾਰ। ਤੇ ਹੁਣ ਇੱਥੋਂ ਨਾਲੇ ਤਾਂ ਉਹ ਚਲਾ ਆਪਣਾ ਇਸ ਟਾਈਮ ਬੇਕਾਰ ਆ, ਤੇ ਉਹ ਚਾਲੂ ਹੋ ਜੂ, ਸਾਰਾ ਕਨੈਕਸ਼ਨ ਉੱਥੇ ਹੀ ਹੋਣਾ। ਤੇ ਆਹ ਖਾਲ ਦਾ ਵੀ ਜਿਹੜਾ ਘੇਰਾ ਵਾ ਸਿੱਧਾ ਹੋ ਜੂਗਾ, ਵਾਹ ਬਾਈ ਫਿਰ ਟਰੈਕਟਰ ਇੱਥੋਂ ਮੁੜਨ ਲੱਗ ਜੂ ਪੂਰਾ।